ਪੰਜਾਬ ਵਿੱਚ ਆਉਣ ਵਾਲੇ ਸਮੇਂ ਹੋਣ ਵਾਲੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਸੰਬੰਧੀ ਸਮਰਾਲਾ ਵਿਖੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਪਰਮਜੀਤ ਸਿੰਘ ਢਿੱਲੋਂ ਦੀ ਅਗਵਾਈ ਹੇਠ ਇੱਕ ਭਰਵੀਂ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਹ ਮੀਟਿੰਗ ਉਹਨਾਂ ਦੇ ਗ੍ਰਹਿ ਵਿਖੇ ਰੱਖੀ ਗਈ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਤੇ ਅਹੁਦੇਦਾਰਾਂ ਵੱਲੋਂ ਵੱਡੀ ਗਿਣਤੀ 'ਚ ਸ਼ਮੂਲੀਅਤ ਕੀਤੀ ਗਈ। ਇਸ ਮੀਟਿੰਗ ਦੇ ਵਿੱਚ ਆਉਣ ਵਾਲੇ ਸਮੇਂ ਹੋਣ ਵਾਲੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਸੰਬੰਧੀ ਵਿਚਾਰ ਵਟਾਂਦਰਾ ਕੀਤਾ ਗਿਆ। ਢਿੱਲੋਂ ਦੇ ਵੱਲੋਂ ਜਾਣਕਾਰੀ ਸਾਂਝੀ ਕਰਦਿਆਂ ਦੱਸਿਆ ਕਿ ਸਮਰਾਲਾ ਹਲਕੇ ਦੇ ਵਿੱਚ 31 ਬਲਾਕ ਸੰਮਤੀ ਜ਼ੋਨ ਨੇ ਅਤੇ 3 ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋਣੀਆਂ ਨੇ। ਉਹਨਾਂ ਕਿਹਾ ਕਿ ਆਉਣ ਵਾਲੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਪੂਰੀ ਤਾਕਤ ਦੇ ਨਾਲ ਚੋਣਾਂ ਲੜੇਗਾ ਤੇ ਵੱਧ ਤੋਂ ਵੱਧ ਸੀਟਾਂ ਜਿੱਤ ਕੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਝੋਲੀ ਵਿੱਚ ਪਾਈਆਂ ਜਾਣਗੀਆਂ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਢਿੱਲੋਂ ਸਾਹਿਬ, ਮੀਟਿੰਗ ਕੀਤੀ ਗਈ ਹੈ ਜੀ ਅੱਜ, ਤੇ ਕੀ ਹੈਗਾ ਸੀ ਮੀਟਿੰਗ ਦੇ ਵਿੱਚ ਜਿਹੜਾ ਸੀ ਅੱਜ?
ਦੇਖੋ, ਪਿਛਲੇ ਸਮੇਂ 'ਚ ਜੋ ਸ਼੍ਰੋਮਣੀ ਅਕਾਲੀ ਦਲ ਦਾ ਤਰਨਤਾਰਨ ਬਾਈ ਇਲੈਕਸ਼ਨ ਦੇ ਵਿੱਚ ਪ੍ਰਦਰਸ਼ਨ ਰਿਹਾ, ਉਹਦੇ ਨਾਲ ਸਾਰੇ ਜਿਹੜੇ ਵਰਕਰ ਸਾਹਿਬਾਨ ਨੇ, ਲੀਡਰ ਸਾਹਿਬਾਨ ਨੇ, ਸਾਰਿਆਂ ਦੇ ਮਨੋਬਲ ਬਹੁਤ ਉੱਤੇ ਲੈਵਲ ਤੇ ਆਏ ਹੋਏ ਨੇ ਤੇ ਸਾਰੇ ਇਸ ਟਾਈਮ ਤਨਦੇਹੀ ਨਾਲ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ 'ਚ ਲੱਗੇ ਹੋਏ ਨੇ। ਉਸੇ ਰਿਗਾਰਡਿੰਗ, ਕਿਉਂਕਿ ਆਉਣ ਵਾਲੇ ਸਮੇਂ 'ਚ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀ ਇਲੈਕਸ਼ਨ ਆਉਣੀ ਆ, ਉਹਦੇ ਸਬੰਧ 'ਚ ਜਿਹੜੇ ਪਿੰਡਾਂ ਦੇ ਸਾਡੇ ਮੇਨ ਵਰਕਰ ਸਾਹਿਬਾਨ ਨੇ, ਉਹਨਾਂ ਨੂੰ ਸੱਦਿਆ ਗਿਆ ਸੀ। ਬਹੁਤ ਭਾਰੀ ਗਿਣਤੀ ਵਿੱਚ ਸਾਰੇ ਇੱਥੇ ਪਹੁੰਚੇ ਨੇ ਤੇ ਬੜਾ ਉਤਸ਼ਾਹ ਵੀ ਦੇਖਣ ਨੂੰ ਮਿਲਿਆ। ਇੱਕ ਗੱਲ ਤਾਂ ਕਲੀਅਰ ਆ ਵੀ ਲੋਕ ਇਹ ਮੰਨਣ ਲੱਗ ਗਏ ਵੀ ਜੋ ਖੇਤਰੀ ਪਾਰਟੀ ਪੰਜਾਬ ਲਈ ਕਰ ਸਕਦੀ ਹੈ, ਕੋਈ ਨਹੀਂ ਕਰ ਸਕਦਾ। ਕਈਆਂ ਨੇ ਆਏ ਨੇ ਇੱਥੇ, ਉਹ ਲੁੱਟ ਕੇ ਆਪਣਾ ਚਲੇ ਜਾਂਦੇ ਨੇ, ਪਰ ਪੰਜਾਬ ਦਾ ਕਿਸੇ ਨੇ ਨਹੀਂ ਸੋਚਿਆ। ਸੋ ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਇੱਕ ਅਜਿਹੀ ਪਾਰਟੀ ਆ ਜਿਹੜੀ ਪੰਜਾਬ ਦੀਆਂ ਸੱਥਾਂ ਤੋਂ, ਪੰਜਾਬ ਦੇ ਪਿੰਡਾਂ ਤੋਂ ਚੱਲਦੀ ਆ ਤੇ ਪੰਜਾਬ ਦੇ ਭਲੇ ਬਾਰੇ ਸੋਚਦੀ ਆ। ਉਸੇ ਚੀਜ਼ ਲਈ ਸਮੂਹ ਜਿਹੜੇ ਵਰਕਰ ਸਾਹਿਬਾਨ ਅੱਜ ਇਕੱਠੇ ਹੋਏ ਸੀ ਕਿ ਆਓ ਰਲ ਕੇ ਆਪਾਂ ਹੰਭਲਾ ਮਾਰੀਏ। ਜਿਵੇਂ ਇਹ ਜਿੱਤ ਵੱਲ ਨੂੰ ਅਕਾਲੀ ਦਲ ਵਧ ਰਿਹਾ, ਆਉਣ ਵਾਲੇ ਸਮੇਂ ਦੇ ਵਿੱਚ 2027 'ਚ ਸਰਕਾਰ ਬਣਾਉਣੀ ਆ ਤਾਂ ਬਲਾਕ ਸੰਮਤੀ, ਜ਼ਿਲ੍ਹਾ ਪਰਿਸ਼ਦ ਇਲੈਕਸ਼ਨ ਜਿਹੜੀ ਆ, ਇਹਦੇ ਵਿੱਚ ਫਤਿਹ ਕਰਨੀ ਜ਼ਰੂਰੀ ਆ। ਤੇ ਸਾਰੇ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਵੀ ਜੋ ਸਾਡੇ ਵਰਕਰ ਸਾਹਿਬਾਨਾਂ ਨੇ ਸਾਰਿਆਂ ਦੇ ਹੌਸਲੇ ਦੇਖ ਕੇ ਅੱਜ ਦਿਲ ਬੜਾ ਖੁਸ਼ ਹੋਇਆ ਵੀ ਹਾਂ, ਆਉਣ ਵਾਲੇ ਸਮੇਂ 'ਚ ਸ਼੍ਰੋਮਣੀ ਅਕਾਲੀ ਦਲ ਬੁਲੰਦੀਆਂ ਤੇ ਹੋਊਗਾ ਸਮਰਾਲੇ ਹਲਕੇ ਦੇ ਵਿੱਚ।
ਜੇ ਐਲਾਨ ਕਰੀਏ, ਟਿਕਟਾਂ ਦਾ ਐਲਾਨ ਕਦ ਤੱਕ ਹੋ ਜਾਊਗਾ ਜਿਹੜਾ ਹੈਗਾ ਉਮੀਦਵਾਰ?
ਦੇਖੋ, ਅਸੀਂ ਅਜੇ ਕਿਉਂਕਿ ਜਿਹੜੇ ਬੰਦੇ ਚਾਹਵਾਨ ਨੇ, ਕਈ ਬੰਦਿਆਂ ਨੇ ਅਪਰੋਚ ਵੀ ਕੀਤਾ, ਕਈ ਜਥੇਬੰਦੀ ਵੱਲੋਂ ਵੀ ਨਾਮ ਰਿਕਮੈਂਡ ਹੋਏ ਨੇ, ਪਰ ਫਿਲਹਾਲ ਅਸੀਂ ਇਲੈਕਸ਼ਨ ਕੋਡ ਦੀ ਵੇਟ ਕਰ ਰਹੇ ਹਾਂ ਵੀ ਜਦੋਂ ਅਨਾਉਂਸ ਹੋ ਜਾਣਗੀਆਂ ਆਫੀਸ਼ੀਅਲੀ, ਉਸ ਤੋਂ ਬਾਅਦ ਟਿਕਟਾਂ ਜਿੱਦਣ ਅਨਾਉਂਸ ਹੋ ਗਈਆਂ, ਉਹ ਤੋਂ ਨੈਕਸਟ ਡੇ ਹੀ ਅਸੀਂ ਟਿਕਟਾਂ ਸਾਰੀਆਂ ਅਨਾਉਂਸ ਕਰ ਦਾਂਗੇ। ਕਿਉਂਕਿ ਜਿਹੜੇ ਪਿੰਡ ਨੇ, ਵਰਕਰ ਵੀ ਸਾਡੇ ਉੱਥੇ ਜਿਹੜੇ ਬੈਠੇ ਨੇ, ਸਾਰੇ ਇਸ ਵਾਰ ਤਾਂ ਆਪ ਚਾਹਵਾਨ ਬਣੇ ਹੋਏ ਨੇ ਵੀ ਛੇਤੀ ਅਨਾਉਂਸ ਹੋਣ ਤੇ ਛੇਤੀ ਇਲੈਕਸ਼ਨਾਂ ਅਸੀਂ ਜਿੱਤ ਕੇ ਫਤਿਹ ਦਾ ਜਿਹੜਾ ਝੰਡਾ ਗੱਡੀਏ।
ਅਕਾਲੀ ਦਲ ਕਿੰਨੀਆਂ ਬਲਾਕ ਸੰਮਤੀ ਪ੍ਰਾਪਤ ਕਰੂਗਾ?
ਦੇਖੋ, ਜਿਹੜਾ ਸਮਰਾਲੇ ਤੇ ਮਾਛੀਵਾੜੇ ਦੀਆਂ ਮਿਲਾ ਕੇ 31 ਦੇ ਕਰੀਬ ਬਲਾਕ ਸੰਮਤੀਆਂ ਨੇ, ਜਿਹੜੀਆਂ ਬਲਾਕ ਸੰਮਤੀਆਂ ਸਾਰੀਆਂ ਦੇ ਵਿੱਚ ਜੇ ਲੜਾਈ ਰਹੂਗੀ ਤਾਂ ਵੀ ਅਕਾਲੀ ਦਲ ਰਹੂਗੀ ਤੇ ਜਿੱਤ ਹੋਊ ਤਾਂ ਵੀ ਅਕਾਲੀ ਦਲ ਦੀ ਹੋਊ। ਇਸ ਗੱਲ ਦਾ ਮੈਂ ਤੁਹਾਡੇ ਨਾਲ ਵਾਅਦਾ ਕਰ ਸਕਦਾ, ਕਿਉਂਕਿ ਲੋਕਾਂ ਦੇ ਮਨਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜੋ ਕੂੜ ਪ੍ਰਚਾਰ ਪਹਿਲਾਂ ਆਮ ਆਦਮੀ ਪਾਰਟੀ ਵੱਲੋਂ ਕੀਤਾ ਗਿਆ ਸੀ, ਜੋ ਨੈਗੇਟਿਵਿਟੀ ਫੈਲਾਈ ਗਈ ਸੀ, ਲੋਕਾਂ ਨੇ ਇਹਨਾਂ ਦੇ 4 ਸਾਲ ਦੇ ਰਾਜ 'ਚ ਦੇਖ ਲਿਆ। ਗੁੰਡਾਗਰਦੀ ਵਧੀ ਹੋਈ ਆ, ਧੱਕੇਸ਼ਾਹੀ ਵਧੀ ਹੋਈ ਆ, ਕਿਸੇ ਪਾਸੇ ਕੋਈ ਜਿਹੜੀਆਂ ਫੈਸਿਲਿਟੀਆਂ ਸਰਕਾਰ ਦੀਆਂ ਪੁਰਾਣੀਆਂ ਸਕੀਮਾਂ ਸੀ ਉਹ ਮਿਲ ਨਹੀਂ ਰਹੀਆਂ, ਕੇਵਲ ਇਸ਼ਤਿਹਾਰਾਂ ਦੇ ਉੱਤੇ ਸਾਰੇ ਦਿਖ ਰਹੇ ਨੇ। ਇਹ ਕੇਵਲ ਰਾਜਨੀਤੀ ਨਹੀਂ ਕਰ ਰਹੇ, ਇਸ ਟਾਈਮ ਇਹਨਾਂ ਨੇ ਪੰਜਾਬ ਨੂੰ ਦਿੱਲੀ ਦਾ ਗੁਲਾਮ ਬਣਾਇਆ ਹੋਇਆ। ਉਹੀ ਆਜ਼ਾਦੀ ਦੀ ਲੜਾਈ ਜਿਹੜੀ ਸਾਡੇ ਪੁਰਖਿਆਂ ਨੇ ਲੜੀ ਸੀ, ਉਹੀ ਉਸੇ ਤਰੀਕੇ ਨਾਲ ਲੜਾਈ ਲੜਦੇ ਹੋਏ ਜਿੰਨੀਆਂ ਵੀ ਇੱਥੇ ਬਲਾਕ ਸੰਮਤੀ ਦੀਆਂ ਚੋਣਾਂ ਜਦੋਂ ਹੋਣਗੀਆਂ ਸਮੁੱਚੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸਾਰੇ ਪਾਸੇ ਝੰਡੇ ਆਪਣੇ ਬੁਲੰਦ ਰੱਖੂਗਾ।
ਠੀਕ ਹੈ। ਹਾਂਜੀ, ਨਾਮ ਦੱਸੋ।
ਮੈਂ ਹਰਜਿੰਦਰ ਸਿੰਘ ਬਾਜਵਾ ਪੁਆਤ।
ਤੇ ਅੱਜ ਜੋ ਮੀਟਿੰਗ ਕੀਤੀ ਹੈ, ਕੀ ਸੀਗਾ ਮੀਟਿੰਗ ਦੇ ਵਿੱਚ ਸਾਰਾ ਜੀ?
ਅੱਜ ਸ਼੍ਰੋਮਣੀ ਅਕਾਲੀ ਦਲ ਹਲਕਾ ਸਮਰਾਲਾ ਦੇ ਸਾਰੇ ਅਹੁਦੇਦਾਰ ਤੇ ਵਰਕਰ ਸਾਹਿਬਾਨ ਦੀ ਸਮਰਾਲੇ ਵਿਖੇ ਸਰਦਾਰ ਪਰਮਜੀਤ ਸਿੰਘ ਢਿੱਲੋਂ ਜਿਹੜੇ ਹਲਕਾ ਇੰਚਾਰਜ ਨੇ, ਉਹਨਾਂ ਦੇ ਘਰ 'ਚ ਇੱਕ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੇ ਸੰਬੰਧ ਦੇ ਵਿੱਚ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਅੱਜ ਵੱਡੀ ਗਿਣਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰਾਂ ਨੇ ਹਿੱਸਾ ਲਿਆ ਔਰ ਉਸ ਤੋਂ ਪਤਾ ਲੱਗ ਰਿਹਾ ਸੀ ਕਿ ਆਉਣ ਵਾਲਾ ਜਿਹੜਾ ਸਮਾਂ ਉਹ ਸ਼੍ਰੋਮਣੀ ਅਕਾਲੀ ਦਲ ਦਾ, ਕਿਉਂਕਿ ਜੋ ਉਤਸ਼ਾਹ ਅੱਜ ਕਾਫੀ ਦੇਰ ਬਾਅਦ ਸਾਡੇ ਵਰਕਰਾਂ ਔਰ ਅਹੁਦੇਦਾਰਾਂ ਦੇ ਵਿੱਚ ਦੇਖਣ ਨੂੰ ਮਿਲਿਆ, ਉਸ ਤੋਂ ਲੱਗਦਾ ਕਿ ਅਸੀਂ ਆ ਜਿਹੜੀਆਂ ਹੁਣ ਇਲੈਕਸ਼ਨਾਂ ਨੇ, ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਦੀਆਂ ਹੋਣ ਜਾ ਰਹੀਆਂ ਨੇ ਜਲਦੀ, ਉਹਨਾਂ ਦੇ ਵਿੱਚ ਵੱਡੀ ਜਿੱਤ ਵੀ ਹਾਸਲ ਕਰਾਂਗੇ ਔਰ ਆਉਣ ਵਾਲੀ ਜਿਹੜੀ ਸਰਕਾਰ ਦਾ ਉਹਦਾ ਮੁੱਢ ਵੀ ਬੰਨਾਂਗੇ। ਮੈਂ ਜੋ ਦੇਖ ਰਿਹਾ ਸੀਗਾ ਕਿ ਵੱਖ-ਵੱਖ ਜ਼ੋਨਾਂ ਦੇ ਵਿੱਚੋਂ ਆਪਣੇ ਆਪ ਸਾਡੇ ਕੋਲੇ ਸੁਨੇਹੇ ਆ ਰਹੇ ਨੇ ਕਿ ਸਾਡਾ ਕੈਂਡੀਡੇਟ ਅਸੀਂ ਆਪਣਾ ਜਲਦੀ ਤੋਂ ਜਲਦੀ 2-4 ਦਿਨਾਂ ਦੇ ਵਿੱਚ ਡਿਕਲੇਅਰ ਕਰ ਦਾਂਗੇ, ਕਿਉਂਕਿ ਸੰਗਤਾਂ 'ਚ ਉਤਸ਼ਾਹ ਹੀ ਜ਼ਿਆਦਾ ਹੈ। ਜਿਹੜੀ ਆ ਪਿੱਛੇ ਇਲੈਕਸ਼ਨ ਹੋਈ ਆ ਤਰਨ ਤਾਰਨ ਦੀ, ਔਰ ਇਸ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਦੂਜੇ ਨੰਬਰ ਤੇ ਆਉਣਾ ਇੱਕ ਸ਼ੁਭ ਸੰਕੇਤ ਵੀ ਆ ਤੇ ਆਉਣੇ ਵਾਲੇ ਸਮੇਂ ਦਾ ਮੁੱਢ ਵੀ ਆ।
ਪ੍ਰਧਾਨ ਜੀ, ਗੱਲ ਕਰੀਏ ਕਿੰਨੀਆਂ ਬਲਾਕ ਸੰਮਤੀਆਂ ਨੇ ਤੇ ਜ਼ਿਲ੍ਹਾ ਪ੍ਰੀਸ਼ਦ ਕਿੰਨੀਆਂ ਆਪਣੇ ਜਿਹੜਾ ਹਲਕੇ ਦੇ?
ਹਾਂਜੀ, ਸਮਰਾਲੇ ਦੇ ਵਿੱਚ ਸਾਡੇ 15 ਬਲਾਕ ਸੰਮਤੀ ਜ਼ੋਨ ਨੇ, ਮਾਛੀਵਾੜਾ ਸਾਹਿਬ ਵਿਖੇ ਸਾਡੇ 16 ਬਲਾਕ ਸੰਮਤੀ ਜ਼ੋਨ ਨੇ, ਟੋਟਲ ਦੋਨਾਂ ਦਾ ਹੋ ਗਿਆ 31 ਬਲਾਕ ਸੰਮਤੀ ਜ਼ੋਨ ਨੇ। ਸਾਡੇ ਕੋਲੇ 3 ਸੀਟਾਂ ਨੇ ਜ਼ਿਲ੍ਹਾ ਪ੍ਰੀਸ਼ਦ ਦੀਆਂ, ਲਗਭਗ 2.5 ਸੀਟਾਂ ਨੇ ਜ਼ਿਲ੍ਹਾ ਪ੍ਰੀਸ਼ਦ ਦੀਆਂ, ਔਰ ਉਹਨਾਂ ਦੀ ਰਿਜ਼ਰਵੇਸ਼ਨ ਦਾ ਕੰਮ ਜਦੋਂ ਹੀ ਮੁਕੰਮਲ ਹੋ ਕੇ ਸਾਨੂੰ ਪਤਾ ਲੱਗਦਾ, ਨੋਟੀਫਿਕੇਸ਼ਨ ਹੁੰਦਾ, ਨਾਲ ਦੀ ਨਾਲ ਸਾਡੇ ਕੈਂਡੀਡੇਟ ਤਿਆਰ ਨੇ, ਪੂਰੀਆਂ ਤਿਆਰੀਆਂ ਨੇ ਔਰ ਵਰਕਰ ਪੂਰਾ ਡਟ ਕੇ ਲੜਨ ਲਈ ਤਿਆਰ ਆ। ਇਸ ਲਈ ਸਾਨੂੰ ਕੋਈ ਇਸ ਖਤਰਾ ਨਹੀਂ ਭਾਸਦਾ ਅੱਜ ਦੇ ਦਿਨ ਦੇ ਵਿੱਚ ਕਿ ਸਾਨੂੰ ਕੋਈ ਪ੍ਰੋਬਲਮ ਆਊਗੀ। ਇੱਥੇ ਹਾਜ਼ਰ ਹੋਈ ਉਹਨਾਂ ਸਾਰਿਆਂ ਦਾ ਵੀ ਧੰਨਵਾਦ ਕਰਦਾ ਕਿ ਸਮਰਾਲੇ ਹਲਕੇ ਦੇ ਸਾਰੇ ਸੂਝਵਾਨ ਵੋਟਰਾਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਦੇਖੋ, ਬੜਾ ਕੁਛ ਹੰਢਾ ਲਿਆ ਆਪਾਂ ਪਿੰਡੇ ਤੇ, ਆਪਣੀ ਆਮ ਆਦਮੀ ਦੀ ਸਰਕਾਰ ਵੀ ਦੇਖ ਲਈ, ਕਾਂਗਰਸ ਦੀ ਸਰਕਾਰ ਵੀ ਦੇਖ ਲਈ ਔਰ ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਹੋਏ ਕੰਮਾਂ ਨੂੰ ਤੁਸੀਂ ਅੱਜ ਯਾਦ ਵੀ ਕਰਦੇ ਹੋ ਔਰ ਸਮਾਂ ਆ ਗਿਆ ਕਿ ਹੁਣ ਆਪਾਂ ਦੁਬਾਰਾ ਫੇਰ ਆਪਣੀ ਖੇਤਰੀ ਪਾਰਟੀ ਨੂੰ ਲਿਆ ਕੇ ਆਪਣੇ ਪੰਜਾਬ ਦੀ ਉੱਨਤੀ ਅਤੇ ਤਰੱਕੀ ਦਾ ਮੁੱਢ ਬੰਨੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਸਰ ਕੁਲਦੀਪ ਸਿੰਘ, ਪਿੰਡ ਜਾਤੀਵਾਲ।
ਮੈਂ ਸਰਕਲ ਜਾਤੀਵਾਲ ਦੇ 42 ਪਿੰਡਾਂ ਦਾ ਪ੍ਰਧਾਨ ਹਾਂ ਜੀ, ਮਾਛੀਵਾੜਾ ਸਾਹਿਬ।
ਅੱਜ ਮੀਟਿੰਗ ਸੱਦੀ ਗਈ ਹੈ ਤੇ ਕੀ ਸੀ ਅੱਜ ਮੀਟਿੰਗ ਦੇ ਵਿੱਚ ਜਿਹੜਾ ਸਾਰਾ?
ਅੱਜ ਦਾ ਸਰ ਜਿਹੜਾ ਮੁੱਖ ਏਜੰਡਾ ਸੀ, ਬਲਾਕ ਸੰਮਤੀ ਦੀਆਂ ਇਲੈਕਸ਼ਨ, ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ, ਉਹਦੇ ਸੰਬੰਧ ਵਿੱਚ ਸਮਰਾਲਾ ਹਲਕੇ ਦਾ ਜਿਹੜਾ ਟੋਟਲ ਏਰੀਆ, ਉਹਦੇ ਸੰਬੰਧ ਵਿੱਚ ਅਸੀਂ ਮੀਟਿੰਗ ਸੱਦੀ ਸੀ ਤਾਂ ਕਿ ਅਸੀਂ ਤਕੜੇ ਹੋ ਕੇ ਬਲਾਕ ਸੰਮਤੀ ਇਲੈਕਸ਼ਨ ਲੜਨੀ ਆ ਔਰ ਜ਼ਿਲ੍ਹਾ ਪ੍ਰੀਸ਼ਦ ਦੀ। ਇਹ ਸਾਡਾ ਸੈਮੀ ਫਾਈਨਲ ਆ। ਅਸੀਂ ਫਾਈਨਲ 2027 ਦੇ ਵਿੱਚ ਅਕਾਲੀ ਦਲ ਦੀ ਸਰਕਾਰ ਬਣਾਉਣ ਦਾ ਤਹੱਈਆ ਕੀਤਾ ਸਾਰੇ ਵਰਕਰਾਂ ਨੇ। ਇਸ ਸੰਬੰਧ ਵਿੱਚ ਮੀਟਿੰਗ ਸੱਦੀ ਸੀ।
ਕੀ ਲੱਗਦਾ, ਪੰਜਾਬ ਦੇ ਲੋਕ ਸਾਥ ਦੇਣਗੇ ਜੀ ਇਸ ਵਾਰ?
ਸਰ, ਸਾਡੇ ਨਾਲੋਂ ਵੱਧ ਤੁਹਾਨੂੰ ਮੀਡੀਆ ਨੂੰ ਪਤਾ, ਪੰਜਾਬ ਦੇ ਵਿੱਚ ਅਕਾਲੀ ਅਕਾਲੀ ਹੋ ਗਈ ਹੈ ਤਰਨਤਾਰਨ ਦੀ ਚੋਣ ਤੋਂ ਬਾਅਦ। ਅਸੀਂ ਵੀ ਤਰਨਤਾਰਨ ਦੇ ਵਿੱਚ ਇੱਕ ਹਫ਼ਤਾ ਰਹਿ ਕੇ ਆਏ ਹਾਂ। ਉਸ ਚੋਣ ਨੇ ਪੰਜਾਬ ਦੀ ਜਿਹੜੀ ਤਕਦੀਰ ਆ, ਉਹ ਬਦਲ ਦਿੱਤੀ ਆ ਔਰ ਲੋਕਾਂ ਨੂੰ ਪਤਾ ਲੱਗ ਗਿਆ ਕਿ ਜੇ ਪੰਜਾਬ ਦਾ ਕੋਈ ਵਾਲੀ ਵਾਰਸ ਆ ਤਾਂ ਉਹ ਸ਼੍ਰੋਮਣੀ ਅਕਾਲੀ ਦਲ ਹੀ ਹੈ। ਤੋ ਇਸ ਕਰਕੇ ਲੋਕ ਚਾਹੁੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਆ ਕੇ ਪੰਜਾਬ ਦੀ ਵਾਂਗਡੋਰ ਸੰਭਾਲੇ ਤੇ ਮੁੜ ਕੇ ਫੇਰ ਜਿਹੜਾ ਪੰਜਾਬ ਆ, ਇਹਦੇ ਵਿੱਚ ਸਾਡਾ ਹਿੰਦੂ, ਸਿੱਖ, ਭਾਈ, ਮੁਸਲਮਾਨ, ਜੈਨੀ ਸਾਰੇ ਭਾਈਚਾਰਾ ਦਾ ਪਿਆਰ ਵਧੇ ਤਾਂ ਕਿ ਅਸੀਂ ਇੱਕ ਧਰਤੀ ਤੇ ਇਕੱਠੇ ਹੋ ਕੇ ਰਹਿ ਸਕੀਏ।